ਗੱਲ ਕੀ ਹੋ ਗਈ ਆ? ਪਾਣੀ ਹੈ ਉਰੇ ਫੋਨ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਆਪਾਂ ਸ਼ਾਮ ਨੂੰ। ਵੀਡੀਓ ਬਣਾਉਣ ਆਏ ਸੀਗੇ ਹਲੇ ਐਂਡ ਮੌਸਮ ਹੁਣ ਬਿਲਕੁਲ ਹੀ ਖੁੱਲ ਚੁੱਕਿਆ, ਕੋਈ ਮੀਂਹ ਨਹੀਂ, ਕਣੀ ਕੁਛ ਨਹੀਂ। ਪਹਿਲਾਂ ਤਾਂ ਡੁੱਬਿਆ ਹੀ ਹੋਇਆ ਸੀਗਾ ਸਾਰਾ ਸ਼ਹਿਰ। ਵੀਡੀਓ ਇੱਕ ਵੀਡੀਓ ਅਸੀਂ ਬਣਾ ਲਈ। ਪਹਿਲਾਂ ਮੌਸਮ ਕਿਵੇਂ ਸੀਗਾ, ਹੁਣ ਫੇਰ ਬੱਦਲ ਹੋ ਗਏ। ਮੈਨੂੰ ਲੱਗਦਾ ਕਿਸੇ ਵੀ ਟਾਈਮ ਬਾਰਿਸ਼ ਹੋ ਸਕਦੀ ਹੈ। ਹੁਣ ਨੰਨੇ ਨੂੰ ਛੱਡਿਆ ਮੈਂ ਘਰੇ, ਨੰਨੇ ਨੂੰ ਹਲੇ ਉੱਥੇ ਛੱਡਤਾ ਐਂਡ ਮੌਸਮ ਕੁਛ ਇਹੋ ਜਿਹਾ ਹੋ ਚੁੱਕਿਆ। ਮੈਨੂੰ ਲੱਗਦਾ ਫੇਰ ਦੁਬਾਰਾ ਹੁਣ ਮੀਂਹ ਪੈਣ ਦੀ ਤਿਆਰੀ ਹੈ। ਮੇਰੇ ਫੋਨ ਦੀ ਬੈਟਰੀ ਬੰਦ ਹੋਣ ਵਾਲੀ ਹੈ। ਜਦ ਤੱਕ ਫੋਨ ਬੰਦ ਨਹੀਂ ਹੁੰਦਾ, ਉਦ ਤੱਕ ਵੀਡੀਓ ਬਣਾਈ ਚੱਲਾਂਗੇ ਆਪਾਂ, ਠੀਕ ਹੈ। ਸਾਰੇ ਉਰੇ ਜਾ ਰਹੇ ਨੇ। ਚਲੋ ਆਪਾਂ ਵੀ ਹੁਣ ਚੱਲੀਏ ਘਰਾਂ ਨੂੰ। ਇਹਦੀ ਪਹਿਲਾਂ ਕਿੱਕ ਮਾਰਨੀ ਪੈਂਦੀ ਸੀ, ਪਰ ਹੁਣ ਕਿੱਕ ਮਾਰਨ ਦੀ ਲੋੜ ਨਹੀਂ ਹੈਗੀ, ਹੁਣ ਇਦਾਂ ਹੀ ਚੱਲ ਪਊ। ਕੀ ਪੀ ਰਿਹਾ ਓਏ? ਕੀ ਪੀ ਰਿਹਾ ਸੀਗਾ?
ਮੈਨੂੰ ਕੀ ਹੈ, ਮੈਨੂੰ ਥੋੜੀ ਮਨਾਹੀ ਹੈ।
ਅਨਹੈਲਦੀ ਪੀ ਰਿਹਾ ਤੂੰ।
ਤੈਨੂੰ ਮਨਾਹੀ ਹੈ। ਅਨਹੈਲਦੀ ਲੈ ਕੋਕ ਵਾਲੀ ਪੇਟੈਂਟ ਪਾ ਦੂ ਕੰਪਨੀ ਦੇ ਉੱਤੇ।
ਐ ਨਹੀਂ ਪੀਣ ਪੈਂਦਾ। ਅਨ ਅਨਹੈਲਦੀ ਪੀ ਜਾਂਦਾ ਤੂੰ।
ਐ ਕਿਉਂ ਨਹੀਂ ਪੈਂਦਾ ਲੈ? ਅਨਹੈਲਦੀ ਕਿਵੇਂ ਲੈ? ਮੈਂ ਕੋਕ ਨੂੰ ਕਹਿੰਦਾ ਹੁਣੇ ਜਾ ਕੇ।
ਅੱਜ ਮੈਂ ਅੱਜ ਮੈਂ ਬਿਨਾਂ ਸ਼ੂਜ਼ ਤੋਂ ਚੱਲਿਆ ਜਿਮ। ਜ਼ਿਆਦਾ ਹੀ ਮੈਂ ਈਜ਼ੀ ਹੋ। ਅੱਜ ਮੇਰਾ ਇੱਕ ਪਰਸੈਂਟ ਮਨ ਨਹੀਂ ਕਰ ਰਿਹਾ, ਪਰ ਮੈਂ ਫਿਰ ਵੀ ਚਲ ਜਾਣਾ ਹੈ। ਆ ਕੱਢਣ ਲਾ ਰਿਹਾ ਢਿੱਡ। ਆਪਾਂ ਤਾਂ ਅੰਦਰ ਟੌਰ ਦੇ ਨਾਲ ਲਾ ਰਹੇ ਸੀ ਜਿੰਮ ਤੇ ਬਾਹਰ ਵਰਖਾ ਵੀ ਸ਼ੁਰੂ ਹੋ ਗਈ ਹੈ, ਮੀਂਹ ਪੈ ਰਿਹਾ ਐਂਡ ਚੱਲਦੇ ਹਾਂ ਘਰੇ ਹੁਣ। ਅੱਜ ਹੋ ਗਈ ਆਪਣੇ ਨਾਲ ਕੱਲ੍ਹ ਵਾਲੀ ਗੱਲ। ਕੱਲ੍ਹ ਵਾਲੀ ਗੱਲ ਕੀ ਹੋ ਗਈ? ਆ ਪਾਣੀ ਹੈ ਉਰੇ ਫੋਨ 'ਚ? ਨਹੀਂ, ਪਾਣੀ ਨਹੀਂ ਹੈਗਾ। ਕੱਲ੍ਹ ਵਾਲੀ ਗੱਲ ਹੋ ਗਈ। ਕੱਲ੍ਹ ਵਾਲੀ ਗੱਲ ਪਤਾ ਕੀ ਹੋ ਗਈ? ਮਤਲਬ ਇੱਕ ਥਾਂ ਤੇ ਮੀਂਹ ਸੀਗਾ, ਇੱਕ ਥਾਂ ਤੇ ਨਹੀਂ ਸੀਗਾ। ਹੁਣ ਜਦੋਂ ਮੈਂ ਜਿੰਮ ਤਾਂ ਉੱਥੇ ਮੀਂਹ ਨਹੀਂ ਸੀਗਾ ਤੇ ਉਰੇ ਮੀਂਹ ਪੈ ਰਿਹਾ ਸੀਗਾ।